ਕੋਈ ਸੰਧੂ ਸਾਹਿਬ ਵੰਗਾ ਪਾਉਣ ਦੀ ਲੋੜ ਨਹੀਂ ਕਰਮ ਵਾਲੀ ਨੂੰ, ਬਹੁਤ ਚੰਗੀ ਆ, ਭਾਵੇਂ ਇਦਾਂ ਬਹਿ ਕੇ ਧਾਰਾਂ ਮਾਰੀ ਜਾਓ ਕਰਮ ਵਾਲੀ ਦੀਆਂ।
ਹਾਂ,
ਬਾਕੀ ਸੰਧੂ ਸਾਹਿਬ ਦੁੱਧ 15 16 15 16 ਨਾਰਮਲ ਜਿਹਾ ਭਰੀ ਜਾਊਗੀ।
ਨਵਾਏ ਨੂੰ ਨਵਾਏ, ਹੁਣ ਪਸ਼ੂ ਥੋੜਾ ਜਿਹਾ ਲਿਸ਼ਕ ਲੁਸ਼ਕ ਹੋਰ ਵੱਧ ਜਾਂਦੀ ਹੈ, ਨਵਾਏ ਨਹੀਂ ਗੇ
ਸੰਧੂ ਸਾਹਿਬ ਚਮਕ ਬਹੁਤ
ਕਿਲੋ। ਬਾਕੀ ਮੇਰੇ ਭਰਾਵੋ 13 ਕਿਲੋ ਬੋਲਾ, ਅੱਖਾਂ ਵੀ ਬਿੱਲੀਆਂ ਆ ਗਿਆ।
16 ਕਿਲੋ ਦੀ ਗਾਰੰਟੀ ਦੇ ਕੇ ਭੇਜ ਦੂੰਗਾ ਮੈਂ।
ਬਾਕੀ ਨੀਲੀ ਦੇ ਵਿੱਚ ਮਿਲ ਜਾਂਦੀ ਹੈ ਨਾ।
ਮੈਂ ਨਾ ਪੂਰੀ ਆਉਂਦੀ ਆ, ਬਾਕੀ ਕੋਈ ਵੀਰ ਮੈਂ। ਓਕੇ ਓਕੇ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਡਿਟੇਲ ਆਪਾਂ ਗਗਨ ਵੀਰ ਤੋਂ ਲਈਦੀ ਹੈ ਹਮੇਸ਼ਾ ਹੀ, ਹਰ ਵਾਰ ਦੀ ਤਰ੍ਹਾਂ। ਅੱਜ ਵੀ ਤਕਰੀਬਨ ਤੁਹਾਨੂੰ ਕੋਈ ਜ਼ਿਆਦਾ ਨਹੀਂ ਤੇ 7 ਕੁ ਨਗ ਦਿਖਾਉਣੇ, ਵੈਸੇ 8 ਕੁ ਨਗ ਸੀਗੇ। ਇੱਕ ਮੱਝ ਜਿਹੜੀ ਵਿੱਚੋਂ ਸੇਲ ਕਰ ਦਿੱਤੀ ਹੈ, ਦੋ ਮੱਝਾਂ ਤੁਹਾਨੂੰ ਆਪਾਂ ਦਿਖਾ ਦਿਆਂਗੇ ਸੂਈਆਂ ਸਵਾਈਆਂ, ਤੇ ਤਿੰਨ ਵਹਿੜਾਂ ਸੂਈਆਂ ਤਾਜ਼ੀਆਂ, ਦੋ ਗੱਭਣ, ਪੰਜ ਵਹਿੜਾਂ ਹੋਣਗੀਆਂ, ਦੋ ਮੱਝਾਂ ਹੋਣਗੀਆਂ। ਪੂਰੀ ਡਿਟੇਲ ਆਪਾਂ ਲਵਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਕਿਸਾਨ ਵੀਰੋ 26 ਅਗਸਤ। ਨੌਸ਼ਹਿਰੇ ਪੰਨੂਆਂ ਤੋਂ ਕੋਈ 1.5 2 ਕਿਲੋਮੀਟਰ ਦੀ ਦੂਰੀ ਆ। ਬਾਈਪਾਸ ਤੋਂ ਦੋਸਤੋ ਸੜਕ ਨਿਕਲਦੀ ਆ ਪਿੰਡ ਢੋਟੀਆਂ ਨੂੰ। ਇਸੇ ਸੜਕ ਦੇ ਉੱਪਰ ਵੀਰ ਗਗਨ ਹੋਣਾ ਦਾ ਬਿਲਕੁਲ ਘਰ ਹੈਗਾ, ਹਵੇਲੀਆਂ ਨੇ, ਬਾਈਕਾਂ ਨੇ। ਪੂਰੀ ਗੱਲਬਾਤ ਕਰਦੇ ਆ। ਗਗਨ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਹੋਰ ਭਾਜੀ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਬੜੀ ਰਾਮ ਗੁਰੂ ਰਾਮਦਾਸ ਜੀ।
ਬਹੁਤ ਵਧੀਆ। ਲੈ ਵੀ ਗਗਨ, ਨਾਲ ਦੀ ਨਾਲ ਹੀ ਆਪਾਂ ਭੈਣ ਭਰਾਵਾਂ ਨੂੰ ਇੱਕ ਅਪੀਲ ਕਰ ਦਿੰਦੇ ਆ ਸਾਰੇ ਵੀਰਾਂ ਨੂੰ ਜਿਹੜੇ ਪੰਜਾਬ ਭਰ ਦੇ ਵਿੱਚ ਆਪਣੇ ਕਿਸਾਨ ਫਾਰਮਰ ਨੇ।
ਹਾਂਜੀ ਹਾਂਜੀ ਹਾਂਜੀ
ਸੋ ਜਿਹੜੇ ਥਾਵਾਂ ਤੇ ਦੋਸਤੋ ਹੜ੍ਹ ਆਏ ਹੋਏ ਆ, ਠੀਕ ਆ ਜੀ, ਹੜ੍ਹ ਪ੍ਰਭਾਵਿਤ ਇਲਾਕੇ ਨੇ, ਕਾਫੀ ਜਗ੍ਹਾ ਤੇ ਬੰਨ ਵੀ ਟੁੱਟ ਗਏ, ਇੱਧਰ ਕਰਮੂ ਵਾਲਾ ਸਾਈਡ, ਘੜਕਾ, ਇੱਧਰ ਮੰਦ ਏਰੀਆ ਜਿੰਨਾ ਵੀ ਆ, ਜਾਂ ਬਿਲਕੁਲ ਵੱਡੇ ਸਭਰਾ ਦੀ ਗੱਲ ਕਰ ਲਈਏ ਤੇ ਬਿਲਕੁਲ ਉੱਥੇ ਪਸ਼ੂਆਂ ਦੇ ਸਾਈਲੇਜ, ਅਚਾਰ, ਤੂੜੀ ਵਾਸਤੇ ਬਹੁਤ ਸਮੱਗਰੀ ਲੋੜੀਂਦੀ ਆ।
ਹਾਂਜੀ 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 ਹਾਂਜੀ
ਬਾਕੀ ਲੰਗਰ ਪ੍ਰਸ਼ਾਦਾ ਵੀ ਬੜਾ ਚਾਹੀਦਾ। ਮੇਰੇ ਭਰਾ ਜਿੱਥੋਂ ਜਿੱਥੋਂ ਵੀ ਪਹੁੰਚ ਕਰਾ ਸਕਦੇ ਆ, ਜਰੂਰ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਸੇਵਾ ਦੇ ਲਈ ਵੱਧ ਤੋਂ ਵੱਧ ਮੇਰਾ ਭਰਾ ਯੋਗਦਾਨ ਪਾਓ। ਤੋੜੇ ਲੈ ਕੇ ਪਹੁੰਚੋ, ਰੇਤ, ਬਾਕੀ ਭੱਸਰ ਮਿੱਟੀ, ਹਰੇਕ ਤਰ੍ਹਾਂ ਦੀ ਜਿਹੜੀ ਵੀ ਕਿਸੇ ਭਰਾ ਨੂੰ ਸੇਵਾ ਆਉਂਦੀ ਹੈ ਹਿੱਸੇ, ਉਹ ਜ਼ਰੂਰ ਲੈ ਕੇ ਪਹੁੰਚੋ, ਠੀਕ ਹੈ ਜੀ। ਬਹੁਤ ਲੋੜ ਆ ਕਿਉਂਕਿ ਬਹੁਤ ਜ਼ਿਆਦੀਆਂ ਫਸਲਾਂ ਖਰਾਬਾ ਹੋ ਚੁੱਕਿਆ, ਬਿਲਕੁਲ ਹਜ਼ਾਰਾਂ ਏਕੜ ਜਿਹੜੀ ਆ ਫਸਲ ਡੁੱਬ ਕੇ ਤਬਾਹ ਹੋ ਗਈ ਆ। ਇਸ ਕਰਕੇ ਮੇਰਾ ਭਰਾ ਫਾਰਮਰ, ਜਿੰਨੇ ਵੀ ਆਪਣੇ ਪਸ਼ੂ ਪਾਲਕ ਭਰਾ ਕਿਸਾਨ ਵੀਰ ਨੇ, ਮੋਢੇ ਨਾਲ ਮੋਢਾ ਜੋੜ ਕੇ ਖੜੀਏ ਤੇ ਬਿਲਕੁਲ ਸਰਕਾਰ ਨੂੰ, ਗੌਰਮੈਂਟ ਨੂੰ ਵੀ ਅਪੀਲ ਕਰਦੇ ਆ, ਉਸ ਜਗ੍ਹਾ ਦਾ, ਉਸ ਥਾਵਾਂ ਦਾ ਜ਼ਰੂਰ ਜਾਇਜ਼ਾ ਲਿਆ ਜਾਵੇ, ਉੱਥੇ ਕਿੰਨੀ ਕਿੰਨੀ ਮਾਰ ਹੋਈ ਆ, ਕਿੰਨੀ ਕਿੰਨੀ ਫਸਲ ਜਿਹੜੀ ਆ ਡੁੱਬ ਕੇ ਤਬਾਹ ਹੋ ਗਈ ਆ, ਤੇ ਬਾਕੀ ਰਹਿਣ ਬਸੇਰੇ ਖਤਮ ਹੋ ਗਏ ਆ, ਮਕਾਨ ਕਈਆਂ ਦੇ ਕਈ ਰੁੜ ਗਏ ਆ, ਉਹ ਜਿਹੜੇ ਜ਼ਰੂਰ ਅੱਗੇ ਨਾ ਕਿਤੇ ਲਿਖਤ ਪੜਤ ਕਰਕੇ ਉਹ ਥਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆ ਸੇਵਾ, ਜੋ ਵੀ ਆ ਜਾਂ ਆਪਾਂ ਕਹੀਏ ਰਕਮ ਆ ਭਰਪਾਈ ਉਹਦੀ ਜ਼ਰੂਰ ਜਿਹੜੀ ਆ ਭੁਗਤਾਨ ਕੀਤਾ ਜਾਊਗਾ। ਇਹ ਉਮੀਦ ਕਰਦੇ ਆਪਾਂ ਗੌਰਮੈਂਟ ਸਰਕਾਰ ਤੋਂ ਵੀ। ਸੋ ਲੈ ਵੀ ਗਗਨ ਵੀਰੇ, ਸ਼ੁਰੂਆਤ ਕਰਦੇ ਆ, ਨਾਲ ਦੀ ਨਾਲ ਹੀ ਆਪਾਂ ਵਹਿੜਾਂ ਦਿਖਾਈਏ।
ਹਾਂਜੀ ਹਾਂਜੀ।
ਪਸ਼ੂ ਦੋਸਤੋ ਅੱਜ ਬਿਲਕੁਲ ਜਾਇਜ਼ ਮੁੱਲ ਦੇ ਵਿੱਚ। ਗਗਨ ਭਰਾ ਨੂੰ ਵੀ ਬੇਨਤੀ ਕਰਾਂਗੇ ਵੀ ਚਲੋ ਹਰੇਕ ਫਾਰਮਰ ਭਰਾ ਨੇ ਦੁੱਧ ਪੀਣਾ ਹੁੰਦਾ, ਦੁੱਧ ਪੀਣ ਵਾਸਤੇ ਪਸ਼ੂ ਖਰੀਦਣਾ, ਜਿੰਨੇ ਵੀ ਆਪਦਾ ਮੁਨਾਫਾ ਜਾਇਜ਼ ਤੋਂ ਜਾਇਜ਼ ਲੈ ਕੇ ਅੱਜ ਮਾਲ ਜਿਹੜਾ ਸੇਲ ਕਰ ਦਿੱਤਾ ਜਾਣਾ।
ਹਾਂਜੀ ਹਾਂਜੀ।
ਬਾਕੀ ਚਾਹਵਾਨ ਭਰਾ ਆਪਣੇ ਖਰੀਦਦਾਰੀ ਕਰਦੇ ਰਿਹਾ ਕਰੋ। ਲੈ ਵੀ ਗਗਨ, ਸ਼ੁਰੂਆਤ ਕਰ ਲਾ, ਪਹਿਲੇ ਨੰਬਰ ਤੇ ਵੱਛੀ ਦਿਖਾ ਦਈਏ ਆਪਾਂ।
ਸੰਧੂ ਸਾਹਿਬ, ਇਹਨੂੰ ਅੱਜ 7ਵਾਂ 8ਵਾਂ ਦਿਨ ਹੋ ਗਿਆ ਸੂਈ ਨੂੰ ਜੀ।
ਠੀਕ ਹੈ ਜੀ।
ਇਹ ਥੱਲੇ ਹੁਣ 13-14 ਕਿਲੋ ਦੁੱਧ ਹੋਊਗਾ, ਵੱਛੀ ਮਗਰ ਆ ਜੀ ਇਹਦੇ।
ਠੀਕ ਹੈ ਵੀਰੇ।
ਹਾਂਜੀ, ਜਰਸੀ ਦੀ ਮਗਰ ਵੱਛੀ ਜੋ।
ਲਓ ਜੀ, ਮਗਰ ਵੱਛੀ ਹੈ, ਆਪ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ। ਚਵਾ ਚੂ ਬਹੁਤ ਚੰਗਾ ਲੱਗਾ, ਮਰਜ਼ੀ ਵੰਗਾ ਪਾਓ ਮਰਜ਼ੀ ਨਾ ਪਾਓ, ਜਿੱਦਾਂ ਮਰਜ਼ੀ ਸੰਧੂ ਸਾਹਿਬ ਬਹੁਤ ਥੱਲੇ ਥੋੜਾ ਵੀ।
ਹਾਂ, ਤੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ 8ਵਾਂ 9ਵਾਂ ਦਿਨ ਹੋ ਗਿਆ ਸੂਈ ਨੂੰ ਜੀ।
ਲਓ ਵੀ 8ਵਾਂ 9ਵਾਂ ਦਿਨ ਆ, ਕਿੰਨਾ ਦੁੱਧ?
ਦੁੱਧ ਹੁਣ 14 ਕਿਲੋ ਰੈਡੀ ਹੋਊਗਾ।
14 ਕਿਲੋ ਰੈਡੀ ਦੁੱਧ ਆ, ਦੂਜਾ ਹੀ ਸੂਆ ਹੈ।
ਹਾਂਜੀ, ਦੂਜਾ ਹੀ ਸੂਆ ਜੀ।
ਬਾਕੀ ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ, ਦੂਜਾ ਸੂਆ ਵੱਛੀ ਹੈ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਸੰਧੂ ਸਾਹਿਬ।
ਤੇ ਕੋਈ ਵੀ ਸੱਜਣ ਆਪਣਾ ਖਰੀਦਦਾਰੀ ਕਰੇ, ਬੇਸ਼ੱਕ ਦੋ ਦੋ ਟਾਈਮ ਚੋ ਚੋ ਕੇ ਤਸੱਲੀਆਂ ਕਰੋ, ਆਨਲਾਈਨ ਚਵਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ। ਬਸ ਜੀ ਬਸ।
ਲੈ ਵੀ ਗਗਨ, ਖੋਲ ਇੱਕ ਵਾਰੀ, ਤੋੜ ਤੋੜ ਕੇ ਦਿਖਾ ਦਈਏ ਵੀਰ।
ਹਾਂਜੀ ਹਾਂਜੀ। ਆਜਾ ਪੁੱਤ। ਬਾਕੀ ਸੰਧੂ ਸਾਹਿਬ ਦੁੱਧ 15-16 15-16 ਨਾਰਮਲ ਜਿਹਾ ਭਰੀ ਜਾਊਗੀ।
ਬਿਲਕੁਲ ਜੀ।
ਹੁਣ 14 ਕਿਲੋ ਆਪਾਂ ਚਵਾ ਕੇ ਦੇਣਾ ਵਾ, ਹੋਵੇ ਭਾਵੇਂ 15 ਹੀ, ਆਪਾਂ 14 ਦੀ ਗਾਰੰਟੀ ਦੇ ਕੇ ਭੇਜਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ, 14 ਕਿਲੋ ਦੀ ਦੋਸਤੋ ਗਰੰਟੀ ਤਸੱਲੀ ਵੀਰਾਂ ਦਾ ਵੀ ਦੇ ਕੇ ਤੋਰਾਂਗੇ ਆਪਾਂ ਕਿਸੇ ਵੀ ਫਾਰਮਰ ਭਰਾ ਨੂੰ। ਬਾਕੀ ਮੁੱਠੀ ਮੁੱਠੀ ਥਣ ਆ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ, ਚਾਰੇ ਥਣ ਆ, ਵੰਡ ਸਪੇਸ ਤੁਹਾਡੇ ਸਾਹਮਣੇ।
ਚਵਾ ਚੂ ਬਹੁਤ ਚੰਗਾ ਲੱਗਾ ਜੀ।
ਹਾਂ, ਸੋ ਅਡਰ ਕੁਆਲਿਟੀ ਵੀ ਚੰਗੀ ਹੈ, ਚਲੋ ਕਰਮਾਂ ਵਾਲੀ ਵੀ, ਠੀਕ ਆ ਜੀ, ਜ਼ਿਆਦਾ ਨਹੀਂ ਤੇ ਜਿੰਨਾ ਕੁ ਦੁੱਧ ਦੱਸਿਆ ਤੁਹਾਨੂੰ, ਅਜੇ 9-10 ਕੁ ਦਿਨ ਹੋਏ, ਅਜੇ ਮੈਲੇ ਮੂਲੇ ਤੋਂ ਚੱਲਣਾ ਗਾਂ 20-25 ਦਿਨਾਂ ਤੱਕ, ਮਹੀਨੇ ਤੱਕ ਕਰਮਾਂ ਵਾਲੀ ਹੋਰ ਵੀ ਚੰਗੀ ਸੇਵਾ ਦੇ ਕਿਲੋ ਖੰਡ ਹੋਰ ਵਧਾ ਜਾਏਗੀ।
ਹਾਂਜੀ ਹਾਂਜੀ। ਮੈਲੇ ਤੇ ਚੱਲਣ ਵਾਲੇ ਜੀ। ਹਾਂਜੀ ਹਾਂਜੀ। ਕੋਈ ਸੰਧੂ ਸਾਹਿਬ ਵੰਗਾ ਪਾਉਣ ਦੀ ਲੋੜ ਨਹੀਂ ਕਰਮ ਵਾਲੀ ਨੂੰ, ਬਹੁਤ ਚੰਗੀ ਆ, ਭਾਵੇਂ ਇਦਾਂ ਬਹਿ ਕੇ ਧਾਰਾਂ ਮਾਰੀ ਜਾਓ ਕਰਮ ਵਾਲੀ ਦੀਆਂ।
ਹਾਂ ਹਾਂ, ਆਹ ਦੇਖੋ ਜੀ। ਲਓ ਜੀ ਗਗਨ ਵੀਰੇ, ਮੁੱਲ ਡਿਮਾਂਡ ਕੀ ਰਹੂਗੀ ਦੀ?
ਸੰਧੂ ਸਾਹਿਬ ਡਿਮਾਂਡ ਭਾਵੇਂ ਇਹਦੀ 65,000 ਕਰੀਏ, 62,000 ਚ ਛੋਟ ਛੱਪਾ ਕਰਨਾ, ਕਾਰਡ ਦੀ ਬਿਲਕੁਲ ਦੇਣੀ ਆ ਆਪਾਂ।
ਹਾਂ, 61,000 ਦੀ।
ਹਾਂ, ਇੱਕੇ ਰਾਂ ਛੋਟਾ ਛਾਟਾ ਸਾਰੀਆਂ ਕਰ ਦੇਣੀਆਂ ਆਪਾਂ।
ਠੀਕ ਆ ਬਈ, ਠੀਕ ਆ। ਲਓ ਵੀ ਇਹ 61,000 ਦੀ ਗਗਨਾਂ ਤੇ ਵੀ ਦੇਣੀ ਆ, ਮਗਰ ਵੱਛੀ ਆ।
ਹਾਂਜੀ
ਬਾਕੀ ਬੱਚਾ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਬਿਲਕੁਲ ਕਾਫੀ ਕਲਰ ਦੇ ਵਿੱਚ ਮਗਰ ਬੱਚਾ।
ਹਾਂਜੀ
ਸੋ ਚੰਗੀ ਵੱਛੀ ਆ, ਬਾਕੀ ਫਾਰਮਰ ਭਰਾਵਾਂ ਨੂੰ ਪਸੰਦ ਆਊਗੀ 61,000 ਦੀ।
ਹਾਂਜੀ।
ਅੱਗੇ ਇੱਕ ਨੈਕਸਟ ਤੁਹਾਨੂੰ ਵਿਖਾ ਦਿੰਦੇ, ਕ੍ਰਾਸ ਬਰੀਡ ਆ, ਕੱਦ ਵੱਡਾ, ਕ੍ਰਾਸ ਬਰੀਡ ਦੇ ਵਿੱਚ ਆ। ਇਹ ਗਾਂ ਕਿੰਨਵੇਂ ਸੂਬੇ ਆ ਗਗਨ?
ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ ਇਹ, ਅੱਜ ਇਹਨੂੰ 6ਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ, ਠੀਕ ਆ,
ਹੁਣ ਇਹਦੇ ਥੱਲੇ 15 ਕਿਲੋ ਦੁੱਧ ਲਾ ਲਓ, ਬੋਲਾ ਲਾ ਲਓ, ਰੈਡੀ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਅੱਜ ਪੰਜਵਾਂ ਛੇਵਾਂ ਦਿਨ, 15-14 ਕਿਲੋ ਆ।
ਮੈਂ ਨਾ 15 ਕਿਲੋ ਆਪਾਂ ਬਣਾ ਕੇ ਦੇਣਾ ਸੰਧੂ ਸਾਹਿਬ।
ਮਗਰ ਇਹਦੇ ਕੀ ਆ?
ਮਗਰ ਇਹਦੇ ਵੱਛਾ ਜੀ।
ਲਓ ਜੀ, ਮਗਰ ਇਹਦੇ ਵੱਛਾ, 15-14 ਕਿਲੋ ਗਗਨਾਂ ਦਾ ਵੀ ਮਨਾ ਦੇਣਾ ਜਿਹੜਾ, ਉਹ ਦੁੱਧ ਦੀ ਆਪਾਂ ਗੱਲਬਾਤ ਕਰਾਂਗੇ, ਠੀਕ ਆ ਜੀ।
ਹਾਂਜੀ, ਬਸ ਜੀ ਬਸ, ਜਿਹੜਾ ਆਪਾਂ ਚਵਾ ਕੇ ਦੇਣਾ।
ਬਾਕੀ ਹਾਈਟ ਕੱਦ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਵਿਚਲਾ ਮੇਲ ਵੀ ਮੰਨ ਸਕਦੇ ਜੇ, ਮੀਡੀਅਮ ਤੋਂ ਥੋੜੀ ਪਲੱਸ ਵੀ ਮੰਨ ਸਕਦੇ ਜੇ।
ਬਹੁਤ ਠੰਡੀਆਂ ਸੰਧੂ ਸਾਹਿਬ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਭਾਵੇਂ ਇਦਾਂ ਹੀ ਬੈਠੇ ਰਹੋ ਕਰਮਾਈ ਥੱਲੇ, ਕੋਈ ਲਾਤਾਂ ਉੱਤੋਂ ਦਾ ਪਤਾ ਹੀ ਕੋਈ ਨਹੀਂ ਆ ਵੀ ਇਹਨਾਂ ਨੂੰ ਚੁੱਕਣੀਆਂ ਜਾਂ ਨਹੀਂ।
ਆਹ ਦੇਖੋ ਜੀ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਚਵਾ ਬੜਾ ਟੌਪ ਦਾ ਲੱਗਾ।
ਸੋ ਚਵਾਈ ਚੁਵਾਈ ਚੰਗੀ ਆ ਕਰਮ ਵਾਲੀ ਨੂੰ, ਬਾਕੀ ਥਣ ਭਾਂਡਾ ਵਧੀਆ, ਠੀਕ ਆ। ਧਾਰਾਂ ਅਗਲੇ ਪਿਛਲੇ ਨੂੰ ਬਰਾਬਰ ਪੂਰੀਆਂ।
ਬਰਾਬਰ ਜੀ ਬਰਾਬਰ ਆ ਸੰਧੂ ਸਾਹਿਬ, ਕੋਈ ਥਣ ਵੱਧ ਘੱਟ ਪਹਿਲਾਂ ਦੱਸਿਆ ਜਾਊਗਾ।
ਠੀਕ ਆ ਬਈ।
ਬਸ ਆ ਜਾ, ਆ ਜਾ।
ਲਓ ਜੀ, ਠੀਕ ਆ। ਇਹਦਾ ਬੱਚਾ ਕਿੱਥੇ ਹੈਗਾ ਗਗਨ?
ਸੰਧੂ ਸਾਹਿਬ, ਬੱਚਾ ਵੇ ਜੀ ਇਹਦਾ ਡੱਬਾ ਵੱਛਾ ਵੇ।
ਹਾਂ।
ਉਹ ਅੱਜ ਨਾ ਥੋੜਾ ਜਿਹਾ ਤੁਹਾਨੂੰ ਪਤਾ ਮੌਸਮ ਉਸ ਤਰ੍ਹਾਂ ਦਾ ਵਾ, ਬੱਚੇ ਤਾਂ ਨਹੀਂ ਗਾੜੀ ਕੀਤੇ ਗਏ।
ਉਹ ਮੀਂਹ ਕਣੀ ਦਾ ਮੌਸਮ ਆ ਬਿਲਕੁਲ, ਸੰਭਾਲ ਕੇ ਰੱਖਣੇ ਪੈਂਦੇ ਵੀ।
ਆਵੇ। ਹਾਂਜੀ ਹਾਂਜੀ।
ਆਹ ਵੇਖੋ ਜੀ, ਲਓ ਜੀ, ਇਹ ਬੱਚਾ ਮਗਰ।
ਸੰਧੂ ਸਾਹਿਬ, ਛੇਵਾਂ ਦਿਨ ਹੋਇਆ ਸੂਈ ਨੂੰ ਗਾਂ ਨੂੰ।
ਠੀਕ ਆ, 6 ਦਿਨ ਦਾ ਸਮਾਂ ਹੋ ਗਿਆ। ਗਗਨ, ਮੁੱਲ ਕੀ ਰਹੂਗਾ, ਦੇ ਦਈਏ ਕਿੰਨੇ ਦੀ?
ਮੁੱਲ ਸਾਹਿਬ ਸੰਧੂ ਸਾਹਿਬ 55 ਹੀ ਦੇ ਦਈਏ।
55 ਦੀ ਕਰਕੇ ਮਾਨਤਾਨ।
ਹਾਂਜੀ,
ਚਲੋ ਮੈਨੂੰ ਅੱਜ ਵਾਰ-ਵਾਰ ਗਗਨ ਵੀਰੇ ਪੁੱਛਣ ਦੀ ਲੋੜ ਨਹੀਂ ਦੀ, ਮਤਲਬ ਇਹ ਵੀ ਆਪਾਂ ਠਾਹ ਸੋਟੇ ਮਾਰਨਾ ਤੇ ਜਾਇਜ਼ ਦੇਣਾ, ਥੋੜਾ ਹਿਸਾਬ ਕਿਤਾਬ ਉਵੇਂ ਦਾ ਬਣਿਆ ਪਿਆ।
ਇਹ ਵੀ 51 ਦੀ ਦੇਣੀ ਆ ਬਿਲਕੁਲ।
51 ਦੀ।
ਹਾਂ, ਸਾਰੇ ਅੱਜ ਲੈਣ ਦੇਣ ਵਾਲੇ ਇਹਨਾਂ ਤੇ ਛੋਟਾ ਛਾਟਾ ਹੀ ਹੋਣੀ ਆ ਕੋਈ 150।
ਠੀਕ ਹੈ ਭਰਾ। ਲਓ ਜੀ, ਇਹ ਲੈਣ ਦੇਣ ਵਾਲੇ ਮੁੱਲ ਹੀ ਆ ਦੋਸਤੋ 51,000 ਦੀ। ਚਲੋ ਜੀ, ਠੀਕ ਆ ਜੀ।
ਹਾਂਜੀ,
ਸੋ ਪਹਿਲਾਂ ਹੀ ਆਪਾਂ ਗੱਲ ਸਾਰੇ ਭਰਾਵਾਂ ਦੇ ਅੱਗੇ ਪੇਸ਼ ਕਰ ਦਿੱਤੀ ਆ ਵੀ ਮੁੱਲ ਉਹੀ ਕੀਤੇ ਜਾਣਗੇ, ਬਿਲਕੁਲ ਜਾਇਜ਼।
ਘੰਟਾ ਇੱਕ ਲੱਗਣਾ ਲੈ।
ਠੀਕ ਆ। ਲੈ ਵੀ ਗਗਨ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਆਹ ਵੈੜ ਆ ਗਈ ਵੀਰ,
ਸੰਧੂ ਸਾਹਿਬ, ਦੂਜਾ ਸੂਆ, ਵੱਛੀ ਮਗਰ ਜਿਹਦੇ, ਚਿੱਟੀ ਵੱਛੀ, ਨਾੜੂ ਨਾਲ, ਨਾੜੂਆ ਨਾਲ।
ਆਹ ਚਿੱਟੀ ਵੱਛੀ ਆ। ਲਓ ਜੀ, ਆਹ ਵੱਛੀ ਆ, ਨਾੜੂਆ ਨਾਲ ਆ, ਵੱਛੀ ਮਗਰ ਆ। ਅੱਜ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਸੰਧੂ ਸਾਹਿਬ, 10ਵਾਂ ਦਿਨ ਹੋ ਗਿਆ, 9ਵਾਂ 10ਵਾਂ ਦਿਨ ਇਹਨੂੰ।
ਲਓ ਜੀ, 9ਵਾਂ 10ਵਾਂ ਦਿਨ ਆ। ਠੀਕ ਆ, ਆ ਨਾੜੂ ਨੇ ਲੱਥਣ ਦਿੱਤਾ ਹੈਗਾ।
ਨਾੜੂ ਨੂੰ ਲੱਥਣ ਦਿੱਤਾ।
ਸੂਆ ਵੀ ਦੂਜਾ,
ਦੂਜਾ ਸੂਆ ਜੀ, ਪਿਓਰ ਦੂਜਾ ਸੂਆ।
ਦੁੱਧ ਕਿੰਨਾ, 16 ਕਿ ਕਿੰਨਾ?
ਦੁੱਧ 17 ਕਿਲੋ ਹੋਊਗਾ, 18 ਹੀ, ਪਰ 17 ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ,
ਦੁੱਧ 20 ਤੋਂ 22 ਭਰੂਗੀ ਸੌਖੀ ਵੱਛੀ।
ਚਲੋ ਜੀ, ਲਓ ਜੀ, ਠੀਕ ਆ ਜੀ,
ਮੌਸਮ ਨਹੀਂ ਸਹੀ, ਮੌਸਮ ਤੁਹਾਨੂੰ ਪਤਾ ਹੀ ਆ, ਮੀਂਹ ਫੇਰ ਆ ਗਿਆ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਹੀ।
ਬਿਲਕੁਲ। ਲਓ ਵੀ ਠੀਕ ਆ, ਇਸ ਵਕਤ ਦੋਸਤੋ ਕੋਈ 17 16 ਤੋਂ ਬਾਹਰ ਬਾਹਰ ਹੀ ਆ, ਕੋਈ 17 ਮੰਨ ਕੇ ਸੌਦਾ ਕਰ ਲੇ।
ਸੰਧੂ ਸਾਹਿਬ, ਮਰਜੀ ਮਾਲ ਜਿੰਨਾ ਆਪਣਾ ਮਾਲ ਹੈ ਨਾ, ਇਹਨਾਂ ਨੂੰ ਜਿੰਨਾ ਮਰਜੀ ਭਾਵੇਂ ਕੋਈ ਵੰਗਾ ਪਾ ਲੇ, ਭਾਵੇਂ ਕੋਈ ਉਤਰਾ ਚੋਲੇ, ਬਹੁਤ ਬਿਲਕੁਲ ਠੰਡਾ ਮਾਲ ਆ।
ਹਾਂ ਹਾਂ ਬਿਲਕੁਲ।
ਹਾਂਜੀ,
ਤੇ ਚੰਗੀ ਵੈੜ ਵੀ ਚੰਗੀ ਆ, ਕੱਦ ਵੱਡਾ ਹੈ ਨਾ। ਲਓ ਜੀ, 9-10 ਦਿਨ ਦਾ ਸਮਾਂ, ਮਗਰ ਵੱਛੀ ਇਹਦੇ।
ਇੰਦਰ ਦੇਵਤਾ ਖੁਸ਼ ਆ ਪੂਰਾ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਮਗਰ ਵੱਛੀ ਆ, 17 ਕਿਲੋ ਇਸ ਵਕਤ ਦੁੱਧ, ਕੱਦ ਦਾ ਤਕਰੀਬਨ ਥੋੜਾ ਜਿਹਾ ਵੱਡਾ, ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਆ।
ਵੱਡੀ ਸੰਧੂ ਸਾਹਿਬ।
ਆਹ ਦੇਖੋ,
ਬਾਕੀ ਥਣ ਚੱਡਾ ਬਹੁਤ ਜ਼ਿਆਦਾ ਵੱਛੀ ਨੂੰ।
ਹਾਂ
ਮਾਲ ਹੈ ਨਾ, ਅੱਜ ਨਵਾਇਆ ਧਵਾਇਆ ਹੀ ਨਹੀਂ, ਉਦਾਂ ਹੀ ਬੱਜਾ ਸਾਰਾ ਹੀ ਕਰਮ ਵਾਲਾ।
ਹਾਂ ਠੀਕ ਆ। ਗਗਨ, ਮੁੱਲ ਕੀ ਰਹੂਗਾ ਇਹਦਾ ਲੈਣ ਦੇਣ?
ਇਹਦਾ 75 ਦੇ ਛੋਟ ਛੱਪਾ ਕਰ ਦਈਏ,
75 ਚੋਂ ਕਿੰਨਾ ਕਰਦੇ ਆ?
72 ਦੀ ਹਾਂ ਨਾ ਦੇਣੀ ਆ।
ਯੈਸ ਨੋ?
ਯੈਸ ਨੋ ਹੀ, ਕੋਈ ਮੁੜ ਕੇ ਛੋਟ ਛੱਪਾ ਕਰ ਦਾਂਗੇ, ਕੋਈ ਨਹੀਂ।
ਲਓ ਵੀ 72,000 ਦੀ ਇਹ ਵੈੜ ਮਿਲ ਜੂਗੀ, ਠੀਕ ਆ। ਠੀਕ ਆ ਜੀ, 72,000 ਦੀ ਇਹ ਵੈੜ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ।
ਤੀਜਾ ਨੰਬਰ ਸੀ, ਵੇਰਵਾ ਪਾਈ ਚੱਲਦੇ ਆ। ਅੱਗੇ ਚੌਥੇ ਨੰਬਰ ਤੇ ਆ ਵੱਛੀ ਵਿਖਾਉਣੇ ਆ, ਇਹ ਵੀ ਸੂਈ ਆ, ਇਹ ਗੱਬਣ ਹੈ ਨਾ।
ਸੰਧੂ ਨਹੀਂ ਨਹੀਂ, ਇਹ ਤਿਆਰ ਹੀ ਆ ਵੱਛੀ ਬਿਲਕੁਲ।
ਲਓ ਜੀ,
ਇਹ 20-25 ਕਿਲੋ ਵਾਲੀ ਆ ਗਈ ਵੱਛੀ, ਬਹੁਤ ਚੰਗੀ ਆ, ਠੰਡੀ ਠਾਰ।
ਹੈ ਦੂਜਾ ਹੀ ਇਹ ਵੀ ਸੂਆ।
ਹਾਂ, ਦੂਜਾ ਸੂਆ ਜੀ, ਦੂਜਾ ਸੂਆ, ਬਹੁਤ ਚੰਗੀ ਵੱਛੀ, ਠੰਡੀ ਸੰਧੂ ਸਾਹਿਬ।
ਲੈ ਵੀ ਠੀਕ ਆ, ਲੈ ਵੀ ਕੱਢ ਲਾ ਗਗਨ ਬਾਹਰ ਨੂੰ। ਦੂਜਾ ਸੂਆ ਵੱਛੀ ਹੈ ਦੋਸਤੋ। ਸੋ ਸਮਾਂ ਲੈਂਦੀ ਹਫਤਾ 8 ਕੁ ਦਿਨ ਬੇਸ਼ੱਕ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ।
ਹਾਂਜੀ ਹਾਂਜੀ।
ਬਾਕੀ ਥਾਂ ਥੁਣ ਬਹੁਤ ਸਵਾਦੀ ਆ। ਹਾਂਜੀ ਭਾਊ ਜੀ, ਉਹ ਥੋੜਾ ਮੌਸਮ ਹੀ ਉਦਾਂ ਦਾ ਫਿਰ।
ਨਵਾਤਾ ਨਹੁਤਾ ਨਹੀਂ ਗਿਆ।
ਬਾਕੀ ਮੀਂਹ ਦਾ ਕਰਕੇ ਬਿਜਲੀ ਦੇ ਕੱਟ ਕੁੱਟ ਲੱਗੇ ਆ ਨਾ।
ਬੱਤੀ ਬੰਦ ਸੰਧੂ ਸਾਹਿਬ, ਕੀ ਕਰੀਏ।
ਹਾਂ, ਰਾਤ ਕੱਲ ਵੀ ਸਰ ਜਰਿਆ ਤੇ ਰਾਤ ਵੀ ਬਰੀ ਜਾਂਦੀ ਤੇ।
ਮੈਂ ਨਾ ਠੰਡੀ ਕਰਮ ਵਾਲੀ ਆ, ਖੱਟੀਆਂ ਗੂੰਦਾਂ ਆਉਂਦੀਆਂ ਵੇਖੋ ਜੀ। ਹਾਂ, ਖੱਟੀ ਗੂੰਦ ਆਉਂਦੀ ਹੈ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ।
ਵੱਛੀ 25 ਦਾ 26 ਦੁੱਧ ਭਰ ਦੂਗੀ, ਬਹੁਤ ਚੰਗੀ ਵੱਛੀ ਆ।
ਲਓ ਵੀ ਰਹਿਣ ਚੰਗੀ, ਬੂਥੀ ਵਿਖਾ ਦੇ ਕੋਈ ਗੱਲ ਨਹੀਂ ਤੇ। ਆਹ ਦੇਖੋ, ਆਹ ਕਰੋ ਚੈੱਕ, ਠੀਕ ਆ।
ਬੂਥੀ ਤੇ ਮੈਂ ਨਾ ਵੀ
ਸੋ ਸੋਹਣੀ ਵੱਛੀ ਆ, ਦੂਜਾ ਸੂਆ।
ਐਕਟਰਾਂ ਵਰਗੀ ਬੂਥੀ ਬਣਾਈ ਫਿਰਦੀ ਆ ਜੇ।
ਹਾਂ, ਹਫਤਾ 8 ਕੁ ਦਿਨ ਹਜੇ ਸਮਾਂ ਇਹਦਾ ਬਾਕੀ ਆ। ਬਾਕੀ ਰੰਗ ਬਾਜ ਆ ਕਰਮ ਵਾਲੀ। ਬਾਕੀ ਪਹਿਲਾਂ ਵੀ ਜ਼ਿਕਰ ਕੀਤਾ, ਥੋੜੇ ਨਵਾਏ ਨੂੰ ਨਵਾਏ, ਹੁਣ ਪਸ਼ੂ ਥੋੜਾ ਜਿਹਾ ਲਿਸ਼ਕ ਲੁਸ਼ਕ ਹੋਰ ਵੱਧ ਜਾਂਦੀ ਹੈ, ਨਵਾਏ ਨਹੀਂ ਤੇ।
ਸੰਧੂ ਸਾਹਿਬ ਚਮਕ ਬਹੁਤ ਜ਼ਿਆਦੀ ਆ, ਪਰ ਮਾਲ ਨਹੀਂ ਨਵਾਇਆ ਗਿਆ, ਬੱਤੀ ਬੰਦ, ਮਾਲ ਨੂੰ ਪਾਣੀ ਢੋਣ ਜੋਗਾ ਹੀ ਮਹਾਂ ਦੇ।
ਹਾਂ ਹਾਂ, ਲਓ ਜੀ, ਇਹ ਗੱਬਣ ਵਹਿੜ ਆ, ਦੂਜਾ ਸੂਆ ਸੂਣ ਵਾਲੀ ਆ। ਬਾਕੀ ਥੱਲੇ ਸਫਾਈ ਵਾਲਾ ਲੇਵਾ, ਕੋਈ ਛਾਂਗ ਕੋਈ ਫੋਟ ਨਹੀਂ ਤੁਹਾਨੂੰ ਮਿਲੂਗੀ, ਠੀਕ ਆ ਜੀ।
ਬਹੁਤ ਚੰਗੀ ਸੰਧੂ ਸਾਹਿਬ।
ਇੱਧਰ ਵਿਖਾ ਦਈਏ ਆਪਾਂ, ਆਹ ਦੇਖੋ। ਗਾਲਾ ਮੁੱਲ
ਮੁੱਲ ਸੰਧੂ ਸਾਹਿਬ ਇਹ ਵੀ ਉਸੇ ਭਾਅ ਹੀ ਦੇ ਦੇਣੀ ਆਪਾਂ। ਮੁੱਲ ਭਾਵੇਂ 75 ਕਰੀਏ, 72 ਦੀ ਦੇ ਦੇਣੀ ਇਹ ਵੀ।
72 ਦੀ।
ਹਾਂ,
ਲਓ ਵੀ ਇਹ 72 ਦੀ ਮਿਲ ਜੂਗੀ, ਠੀਕ ਆ।
ਜੇ ਹੁਣ ਤੁਸੀਂ ਭਰਾ ਮੇਰੇ ਨੇ ਕਹਿ ਹੀ ਤਾਂ ਆਪਾਂ ਮੁੱਲ ਨਿੱਕੇ ਨਿੱਕੇ ਕਰਨੇ ਆ, ਜੀ ਨਿੱਕੇ ਨਿੱਕੇ ਕਰਨੇ ਆ।
ਹਾਂ, ਨਹੀਂ ਜਾਇਜ਼, ਬਿਲਕੁਲ ਬਿਲਕੁਲ। ਲਓ ਵੀ ਕੱਲ ਨੂੰ ਕਿਸੇ ਭਰਾ ਨੂੰ ਜਿਹੜਾ ਵੀ ਸਿਆਲ ਦੇ ਵਿੱਚ ਕਿਸੇ ਨੇ ਵੀਰ ਨੇ ਦੁੱਧ ਦਾ ਕਾਰੋਬਾਰ ਚਲਾਉਣਾ, ਕੋਈ 2 4 5 ਡੰਗਰ ਇਕੱਠੇ ਕਰਕੇ ਅੱਗੇ ਦੁੱਧ ਡੇਅਰੀ ਦਾ ਕੰਮ ਚਲਾਉਣਾ, ਤੇ ਚਲੋ ਜਾਇਜ਼ ਅੱਜ ਕੱਲ੍ਹ 71 72 72 ਹਜ਼ਾਰ ਦੀ ਵੱਛੀ ਤੁਹਾਨੂੰ ਮਿਲ ਜਾਣੀ ਆ।
ਇੱਧਰ
ਅੱਗੇ ਆ ਗਈ ਹੈ ਟੂਬ
ਇੱਕ ਅੱਧੀ ਬਣਾਈਆਂ ਹੋਣਾ ਇਹ ਸ਼ੌਂਕ ਦੀ।
ਹੈ। ਲੈ ਜੀ, ਵੱਛੀ ਚੌਕੀ ਪਲੂਣ, ਪਹਿਲਾ ਸੂਆ ਹੈ।
ਚਾਰ ਦੰਦ ਆ ਪਿਓਰ ਜੀ, ਪਹਿਲਾ ਸੂਆ, ਚਾਰ ਦੰਦ ਆ,
ਲਓ ਵੀ ਗੱਬਣ ਵੱਛੀ ਦਿਖਾਉਣੇ ਆ ਤੁਹਾਨੂੰ, ਤੋਹਫਾ ਸ਼ੈ ਆ, ਠੀਕ ਆ।
ਠੰਡੀ ਠਾਰ
ਬਾਕੀ ਪਸੰਦ ਆਊਗੀ, ਬੜੇ ਵੀਰ ਡਿਮਾਂਡ ਕਰਦੇ, ਸਾਹੀਵਾਲ ਆ ਗਈ ਪਿਓਰ, ਬੰਨ ਵੀ ਆ, ਝਾਲਰ ਵੀ ਆ, ਧੁੰਨ ਵੀ ਆ। ਬਾਕੀ ਪ੍ਰੋਪਰ ਜਿਹੜੇ ਕਰੈਕਟਰ ਆ ਤੁਸੀਂ ਇਹ ਸਾਹਮਣੇ ਦੇਖ ਹੀ ਲੈਣੇ ਆ।
ਆ ਜਾ ਪੁੱਤ ਮਰਜੀ,
ਮਾੜਾ ਫਰੰਟ ਤੋਂ ਵਿਖਾ ਦੇ। ਲੈ ਲਓ ਵੀ ਕਰੋ ਚੈੱਕ, ਠੀਕ ਆ। ਅੱਛਾ ਆ ਬਸ ਠੀਕ।
ਪਿਓਰ ਚਾਰ ਦੰਦ ਜੋ।
ਹਾਂ, ਚੌਕ ਦੇ ਬਰਾਬਰ ਆਵੇ ਕਰਦੀ ਪਈ ਆ, ਠੀਕ ਆ।
ਹਾਂ
ਲਓ ਵੀ ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਬਾਕੀ ਕਰੈਕਟਰ ਤੁਹਾਡੇ ਸਾਹਮਣੇ ਆ, ਜਿੱਦਾਂ ਸਾਰੇ ਭਰਾ ਦੇ ਵੀ ਬੰਨ ਝਾਲਰ ਉਵੇਂ ਧੁੰਨ ਧੰਨ, ਕੋਈ 3-4 ਇੰਚ ਲੰਬਾ ਧੁੰਨ। ਬਾਕੀ ਪਿੱਠ ਪੁੜੇ ਤੋਂ ਤੁਸੀਂ ਵੇਖ ਸਕਦੇ ਜੇ, ਬੱਚੀ ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਚੌਕ ਦੇ ਹਜੇ ਬਰਾਬਰ ਨਹੀਂ ਕੀਤੇ ਗਏ ਤੇ ਦੋਂਦੀ ਚੌਕੀਆਂ ਦੇ ਵਿੱਚ ਵੀ ਆਉਂਦੀ ਆ।
ਬਸ ਪੁੱਤ ਬਸ।
ਬਾਕੀ ਚੌਕ ਦੇ ਹਜੇ ਭਰਾ ਮੇਰਾ ਕੋਈ ਵੀ ਮੂੰਹ ਫੜ ਕੇ ਕਨਫਰਮ ਕਰ ਸਕਦਾ। ਸੋ ਚੌਕ ਦੇ ਹਜੇ ਚੁੱਕਦੀ ਪਈ ਆ, ਬਰਾਬਰ ਨਹੀਂ ਕੀਤੇ। ਆਹ ਦੇਖੋ,
ਠੰਡੇ ਬੜੇ ਭਾਜੀ।
ਹਾਂ, ਲਓ ਲੈ ਵੀ।
ਹਾਂਜੀ,
ਓਕੇ ਗਗਨ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ?
ਮੁੱਲ ਨਿੱਕਾ ਜਿਹਾ ਹੀ ਇਹਦਾ, ਮੁੱਲ ਨਿੱਕਾ ਜਿਹਾ ਹੀ ਆ।
ਹੈ ਵੱਛੀ ਵੀ ਸੋਨੇ ਸੋਨੇ ਰੰਗੀ ਹੈ, ਮੁੱਲ ਕਿਤੇ ਤੋਲੇ ਦਾ ਨਾ ਕਰਦੀ ਕਿਤੇ।
ਨਹੀਂ ਨਹੀਂ, ਤੋਲੇ ਦਾ ਨਹੀਂ ਕਰਨਾ, ਅੱਧੇ ਤੋਲੇ ਦਾ ਕਰ ਦਿੰਦੇ ਆ।
ਆਹਾ ਆਇਆ ਆ
ਹਾਂ, ਤੇ ਸੰਧੂ ਸਾਹਿਬ ਕੋਈ 55 ਨਹੀਂ, ਕੋਈ 52 ਨਹੀਂ ਆ, ਇਹ 50 ਦੀ ਜੈਸ ਨੂੰ ਦੇਣੀ ਆ।
ਆ 50 ਦੀ।
ਹਾਂ,
ਬਾਕੀ ਕਰਦੀ ਕੋਈ ਨਹੀਂ, ਆਏਗਾ ਇਹਦਾ ਮਾਨਤਾਨ ਆ ਨਹੀਂ ਛੱਡ ਕੇ ਬਿਲਕੁਲ ਜਾਇਜ਼ ਜਾਇਜ਼ ਕੇ।
ਕੋਈ ਨਹੀਂ, ਛੱਡ ਦਾਂਗੇ, ਕੋਈ 2-400 ਛੱਡ ਦਾਂਗੇ।
ਲਓ ਵੀ 50,000 ਦੀ ਗਗਨ ਦਾ ਵੱਛੀ ਦੇਣੀ ਆ ਬਾਕੀ।
ਬਿਲਕੁਲ ਦੇਣ ਵਾਲੀ ਗੱਲ ਕੀਤੀ ਸੰਧੂ ਸਾਹਿਬ।
ਹਾਂ
40 42 ਵਾਲਾ 45 ਵਾਲਾ ਬੇਸ਼ੱਕ ਫੋਨ ਉਹ ਨਾ ਲਾਵੇ।
ਹਾਂ
ਪਤਾ ਕੀ, ਆਪਾਂ ਮੁੱਲ ਬਿਲਕੁਲ ਜਾਇਜ਼ ਪਾਏ ਆ, ਉਹ ਵੀ ਤੁਹਾਡਾ ਮਾਨ ਤਾਨ ਛੋੜ ਕਰਾਂਗੇ ਜ਼ਰੂਰ।
ਹਾਂ, ਲਓ ਵੀ ਇੱਕ ਅੱਗੇ ਮੱਝ ਕੱਢਦੇ ਆ ਦੋਸਤੋ, ਨੀਲੀ ਦੇ ਵਿੱਚ ਮੈਂ ਆ, ਬੱਗੀ ਮੁੱਛ, ਮਗਰ ਕੱਟਾ, ਕੱਟਾ ਉਹ ਬੜਾ ਬੱਲਾ ਆ ਗਿਆ।
ਨੀਲੀ ਰਾਵੀ ਆ ਗਈ ਸੰਧੂ ਸਾਹਿਬ, ਕੱਟਾ ਮਗਰ ਜਿਹਦੇ। ਨਹੀਂ ਨਹੀਂ, ਬੱਲਾ ਨਹੀਂ ਆ, ਉਰਲਾ ਕੱਟਾ, ਮੋਹਰਾ ਦਾ ਟੀਕਾ ਭਰਤਾ, ਡਾਕਟਰ ਵੀ ਕਮਲਾ ਹੋਣਾ ਅੱਧਾ।
ਲੈ ਵੀ ਬਹੁਤ ਵਧੀਆ। ਤੇ ਇਹ ਗਗਨ ਅੱਗੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਮੱਝ?
ਤੇ 10 ਦਿਨਾਂ ਦੀ ਸੂਈ ਆ ਤੇ 8 ਕਿਲੋ ਥੱਲੇ ਦੁੱਧ ਆ ਜੀ।
8 ਕਿਲੋ ਦੁੱਧ 10 ਦਿਨਾਂ ਦੀ ਸੂਈ ਆ।
ਚੁਆ ਚੂ ਬਹੁਤ ਚੰਗਾ ਲੱਗਾ।
ਹਾਂ, ਸੂਆ ਤੀਜਾ ਕਿ?
ਸੂਆ ਦੂਜਾ ਜੀ, ਦੂਜਾ ਦੂਜਾ,
ਆਹਾ ਆਹਾ
ਗੁੱਸਾ ਕਰੂਗੀ ਤੀਜਾ ਆਖਿਆ।
ਆਹਾ।
ਹਾਂ,
ਤੇ ਜੇ ਆਪਾਂ ਦੂਜੇ ਨੂੰ ਤੀਜਾ ਕਿਹਾ ਤਾਂ ਹੋਰ ਭੈਣ ਭਰਾ ਨਾਲ ਗੁੱਸਾ ਕਰਨਾ।
ਮੈਂ ਨਾ ਕੋਈ ਮੰਨ ਵੀ ਲਵੇ, ਕੋਈ ਤੀਜਾ ਵੀ ਮੰਨ ਲਏ, ਬਹੁਤ ਠੰਡੀ ਆ ਮੈਂ ਜਿਆਦੀ ਸੰਧੂ ਸਾਹਿਬ।
ਲੈ ਵੀ ਕਰੋ ਚੈੱਕ, ਠੀਕ ਆ ਜੀ।
ਇਹ ਉਹੋ ਜੀ ਮੈਂ ਥੋੜਾ ਤੁਹਾਨੂੰ ਪਤਾ ਬਰੀਡਾਂ ਦੇ ਮੁੱਲ ਬਰੀਡਾਂ ਦੇ ਹੀ ਪੈਣੇ ਆ।
ਬਿਲਕੁਲ ਕੱਚੀ ਪੋਲੀ ਮੂੰਹ ਦੀ ਆ, ਅੱਖਾਂ ਬਿਲਕੁਲ ਬਿੱਲੀਆਂ ਨੇ, ਦੋਵੇਂ ਅੱਖਾਂ ਬਿੱਲੀਆਂ ਨੇ, ਮੱਥੇ ਬੱਲ ਬੱਗੀ ਮੁੱਛ, ਬਾਕੀ ਲੋਹੀ ਬੂਰੀ, ਚਾਹੇ ਨੀਲੀ ਦੇ ਵਿੱਚ ਤੁਸੀਂ ਲੋਹੀ ਮੰਨ ਸਕਦੇ ਜੀ। ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਦਾਗ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਥੋੜਾ ਜਿਹਾ ਹੋਰ ਤੋਰਦੇ ਆ ਇਹਨੂੰ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ 8 ਕਿਲੋ ਦੁੱਧ, 10 ਕੁ ਦਿਨਾਂ ਦੀ ਸੂਈ ਆ, ਮਗਰ ਕਟਾ ਇਹਦੇ। ਗਗਨ ਚੋਣ ਚਾਣਾ ਪੋਲੀ ਭੂਰ ਚੱਡੇ ਤੋਂ ਬਚਾ।
ਚੋਣ ਸੰਧੂ ਸਾਹਿਬ ਪੋਲੀ, ਮੈਂ ਨਾ ਗਾਂ ਵਰਗੀ ਹੋ ਗਈ ਪੋਲੀ।
ਠੀਕ ਆ ਬਈ।
ਹਾਂਜੀ,
ਲੈ ਵੀ ਚੰਗੀ ਆ। ਮੈਂ ਗਗਨ ਤੋਹਫਾ ਦਈਏ ਕਿੰਨੇ ਦਾ ਫਿਰ
ਦੇ ਦੋ ਜਿੰਨੇ ਦਾ ਦੇਣਾ। ਨੀਲੀ ਦਾ ਕਰੇਜ ਬੜਾ ਆਂਦੇ ਅੱਜ ਕੱਲ, ਆਂਦੇ ਨੀਲੀ ਦੀ ਹਵਾ ਬੜੀ ਆ।
ਹੈ?
ਮੈਂ ਕਿਹਾ ਚੱਲ ਹਿਸਾਬ ਨਾਲ ਹੀ ਦੇ ਦਿੰਦੇ ਆ।
ਹਾਂ ਹਾਂ, ਨਹੀਂ ਕਰ ਕਰ ਮੁੱਲ ਕਰ ਫਿਰ 80 ਦੀ ਕਰਕੇ ਦਈਏ ਜਾਇਜ਼।
ਦੇ ਦਈਏ 80 ਦੀ, 75 ਦੀ,
ਮਾਰਦੇ ਛਾਲ ਇੱਕ ਹੋਰ।
72 ਦੀ ਨਾ ਦੇਣੀ ਆ।
ਯੈਸ ਨੋ ਜੀ।
ਯੈਸ ਨੋ, 71 ਦੀਆਂ ਨਾ ਦੇ ਦਾਂਗੇ ਸੰਧੂ ਸਾਹਿਬ।
71 ਦੀ।
ਆ
ਲਓ ਵੀ 71,000 ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ।
ਪਾਣੀ ਪੂਣੀ ਆਉਂਦਿਆ ਵਾ, ਕੋਈ ਵੀਰ ਮੇਰਾ ਦੁੱਧ ਪੀ ਜਾਵੇ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ 71,000 ਦੀ ਮੱਝ ਮਿਲ ਜੂਗੀ, 8 ਕਿਲੋ ਐਸ ਵਕਤ ਦੁੱਧ ਦੇ ਥੱਲੇ, ਕੋਈ 10 ਦਿਨਾਂ ਦੀ ਸੂਈ ਆ। ਅੱਗੇ ਵਿਖਾਉਣੇ ਆ ਤੁਹਾਨੂੰ ਜਹਾਜ਼।
ਤੁਹਾਨੂੰ ਦੱਸਿਆ ਇੱਕ ਅੱਧਾ ਸ਼ੌਂਕ ਦਾ ਤੰਦ ਪਾਉਣਾ।
ਇਹ ਜਹਾਜ਼ ਸਮੁੰਦਰੀ ਹੈ, ਪਾਣੀ ਵਾਲੇ
ਇਹ ਸ਼ੇਰ ਦਾ ਬੱਚਾ ਪਾ ਲਿਆ ਏ।
ਹੈਂ। ਲੈ
ਹੁਣੇ ਹੁਣੇ ਫਲੈਟ ਉਤਰੀ ਇਹਦੀ।
ਲੈ ਵੀ ਆਹ ਵੇਖੋ, ਇਹ ਸ਼ੇਰ ਦਾ ਬੱਚਾ ਇੱਕ ਅੱਧਾ ਜ਼ਰੂਰ ਸ਼ੇਰ ਦਾ ਬੱਚਾ ਵੀ ਹੁੰਦਾ ਆਪਣੇ ਮਾਲ 'ਚ।
ਮੈਂ ਨਾ ਤੁਹਾਨੂੰ ਦੱਸਿਆ ਇੱਕ ਹੋਰ ਪਾਉਣਾ ਸੀ, ਉਹ ਚਲੋ ਕਰਮ ਵਾਲਾ ਵੇਚ ਗਿਆ, ਉਹਦਾ ਵੇਰਵਾ ਦੇਵਾਂਗੇ, ਵੇਰਵਾ ਦੇ ਦਾਂਗੇ, ਪਰ ਆਪਾਂ ਵੇਚਤਾ ਵਾ।
ਹਾਂ ਹਾਂ, ਠੀਕ ਆ। ਲਓ ਵੀ ਬਾਕੀ ਇਹ ਮੱਝ ਮੇਰਾ ਭਰਾ ਚੈੱਕ ਕਰੋ, ਚੌੜੇ ਪੱਲੇ ਦੀ ਆ, ਕੱਦ ਬੁੱਤ ਪੂਰਾ ਵੱਡਾ। ਇਹ ਗਗਨ ਸੂਆ ਕਿੰਨਵਾਂ ਫਿਰ?
ਸੂਆ ਸੰਧੂ ਸਾਹਿਬ ਦੂਜਾ ਜੀ।
ਦੂਜਾ ਹੀ ਸੂਆ।
ਹਾਂਜੀ,
ਆਹ ਦੇਖੋ ਜੀ,
ਚਵਾ ਚੂ ਸੰਧੂ ਸਾਹਿਬ ਬਹੁਤ ਜ਼ਿਆਦਾ ਹੀ ਅਵਰ ਲੱਗਾ।
ਹਾਂ,
ਜਿੱਦਾਂ ਥਣ ਮੋਟਾ ਐਡੀ ਧਾਰ ਮੋਟੀ ਆਊਗੀ।
ਠੀਕ ਆ।
ਹਾਂਜੀ,
ਲਓ ਵੀ ਅੱਖਾਂ ਵੀ ਬਿੱਲੀਆਂ ਆ ਗਿਆ, ਬਾਕੀ ਨੀਲੀ ਦੇ ਵਿੱਚ ਮਿਲ ਜਾਂਦੀ ਹੈ ਨਾ,
ਮੈਂ ਨਾ ਪੂਰੀ ਆਉਂਦੀ ਆ। ਬਾਕੀ ਕੋਈ ਵੀਰ ਮੇਰਾ ਭਾਵੇਂ ਕੋਈ ਇਹਨੂੰ ਪਿਓਰ ਮੰਨ ਲੇ, ਕੋਈ ਅੱਧੀ ਮੰਨ ਲੇ, ਮੰਨ ਲਵੇ।
ਮੰਨ ਲਵੇ।
ਆਹੋ,
ਹਾਂ ਲਓ ਜੀ, ਨੀਲੀ ਦੇ ਵਿੱਚ ਅੰਗ ਪੱਖ ਹੈਗਾ, ਇੱਕ ਦੋ ਗੇੜ ਥੋੜੇ ਜਿਹੇ ਕਢਾ ਦਿੰਦੇ ਆ।
ਬਸ ਪੁੱਤ ਬਸ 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 ਬਸ, ਕਿਉਂ ਡਰਦੀ ਭੈਣ ਦੇ,
ਮੱਝ ਵੱਡੀ ਆ, ਠੀਕ ਆ ਜੀ। ਗਗਨ ਇੱਕ ਵਾਰੀ ਆ ਸਾਹਮਣੇ ਲਿਆ ਆਉਣ ਤੇ ਨੂੰ।
ਡਰਦੀ।
ਲਓ ਜੀ, ਇਹ ਫਰੰਟ ਤੋਂ ਤੁਸੀਂ ਇੱਕ ਵਾਰੀ ਚੈੱਕ ਕਰੋ, ਸਿੰਗ ਗੁਲਾਈ ਦੇ ਵਿੱਚ, ਮਗਰ ਕੱਟਾ ਇਹਦੇ।
ਮਗਰ ਕੱਟਾ ਜੀ ਨੀਲੀ ਰਾਵੀ ਦਾ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਪੰਜਵਾਂ ਦਿਨ। ਦੁੱਧ ਕਿੰਨਾ?
ਦੁੱਧ ਹੁਣ 13 ਕਿਲੋ ਬੋਲਾ ਬਣਾ ਕੇ ਦਊਂਗਾ,
ਲਓ ਵੀ 13 ਕਿਲੋ। ਬਾਕੀ ਮੇਰੇ ਭਰਾਵੋ 13 ਕਿਲੋ ਬੋਲਾ, ਕਿਉਂ 5-4 ਦਿਨ ਦਾ ਸਮਾਂ ਹੋਇਆ ਤੇ ਕੱਚਾ ਦੁੱਧ ਮੰਨ ਲਏ ਕੋਈ ਭਰਾ ਬੋਲਾ ਮੰਨ ਲਏ।
16 ਕਿਲੋ ਦੀ ਗਾਰੰਟੀ ਦੇ ਕੇ ਭੇਜ ਦੂੰਗਾ ਮੈਂ। ਬਸ ਪੁੱਤ ਬਸ, ਡਰਦੀ ਕਿਉਂ ਆ?
ਲੈ ਵੀ ਇਹ ਕੱਲਾ ਕਹਿ ਨਹੀਂ ਦੇਣਾ ਵੀ ਸ਼ੇਰ ਦਾ ਬੱਚਾ ਹੈ ਹੀ ਸ਼ੇਰ ਦਾ ਬੱਚਾ, ਕਾਬੂ ਕਿਸੇ ਕਿਸੇ ਤੋਂ ਆਉਂਦਾ ਹੀ।
ਕਾਬੂ ਬੜਾ ਤਗੜੇ ਨੇ ਕੀਤਾ, ਦੋ ਭਲਵਾਨ ਸੀ ਬੜੇ ਤਗੜੇ ਸੀ।
ਹਾਂ, ਦੋ ਭਲਵਾਨ ਫਿਰ ਬਿਲਕੁਲ ਜੀ ਬਿਲਕੁਲ, ਤਾਂ ਹੀ ਵੇਰ ਵੇਰ ਕੇ ਸ਼ੇਰ ਦੇ ਬੱਚੇ ਲਿਆਉਂਦੇ ਜੇ ਹੈ।
ਆ ਬਸ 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 ਪੁੱਤ ਬਸ, ਕਿਉਂ ਡਰਦੀ ਆ?
ਹਾਂ
ਡਰਦੀ ਕਿਉਂ?
ਲਓ ਵੀ ਮੱਝ ਵੱਡੀ ਹੈ। ਬਾਕੀ ਮੇਰਾ ਭਰਾ ਰੇਟ ਕਿੰਨਾ ਰਹੂਗਾ ਹੁਣ ਇਸ ਵਕਤ? ਜਿਹੜੇ ਭਰਾ 12 13 13 ਕਿਲੋ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਣ। ਚਾਰੇ ਥਣ ਵਾਈਟ ਆ, ਮਾਰਕਿੰਗ ਪੂਛ ਉੱਪਰ ਤੱਕ ਵਾਈਟ ਆ।
ਸੰਧੂ ਸਾਹਿਬ ਹੁਣ ਆਪਾਂ 13 ਕਿਲੋ ਆਪਣੇ ਘਰ ਦੀ ਗਾਰੰਟੀ, ਆਪਾਂ ਕਿਸੇ ਘਰ ਦੀ ਗਾਰੰਟੀ ਨਹੀਂ ਲੈਣੀ।
ਹਾਂ
ਪਤਾ ਕੀ ਜਾਵੇ ਕੋਈ ਤਾਸ਼ ਖੇਡੀ ਜਾਊ, ਉਹਦੀ ਗਾਰੰਟੀ ਨਹੀਂ ਆਪਾਂ ਲੈਣੀ।
ਹੂੰ ਹੂੰ ਹੂੰ
ਆਪਾਂ ਚਵਾ ਕੇ ਦੇਣਾ ਤਿੰਨ ਡੰਗ ਚੋਏ ਕੋਈ।
ਵੀ 13 ਕਿਲੋ ਆ ਕੱਚਾ ਬਹੁਤ ਦੁੱਧ ਮੰਨ ਲੈ ਕੋਈ ਬੋਲਾ ਮੰਨ ਲਏ।
ਹਾਂ ਬਸ ਜੀ ਬਸ,
ਹਾਂ ਮਗਰਾ ਕੱਟਾ, ਕੱਟਾ ਵੀ ਨੀਲੀ ਜਾ ਗਿਆ।
ਕੱਟਾ ਵੀ ਨੀਲੀ ਆ ਗਿਆ।
ਹਾਂ ਚੋਪਰ ਨੂੰ ਵਿਖਾ ਦਈਏ ਮਾੜਾ ਜਿਹਾ।
ਪੁੱਤ ਉੱਠ ਸ਼ੇਰਾ,
ਲਓ ਵੀ ਮਾਲੀ ਵੀ ਚੰਗਾ।
ਮਾਲੀ ਬੜਾ ਜ਼ਬਰ ਸੰਧੂ ਸਾਹਿਬ।
ਲਓ ਜੀ, ਚਿੱਟਾ ਵਾਈਟ ਬਿਲਕੁਲ, ਮੱਥਾ ਬੱਲਾ, ਮਗਰਲੇ ਖੁਰ ਧੋਤੇ ਆ, ਬੱਗੀ ਮੁੱਛ।
ਬਾਕੀ ਮੈਂ ਬੜੀ ਸੰਧੂ ਸਾਹਿਬ ਬਰੀਡ ਦੀ ਆ, ਬਾਕੀ ਮਾਲੀ ਵੀ ਮਗਰ ਬਹੁਤ ਚੰਗਾ।
ਲਓ ਜੀ, ਮੱਝ ਚੰਗੀ ਹੈ ਦੋਸਤੋ। ਬਾਕੀ ਮੇਰਾ ਭਰਾ ਕਰ ਲਿਓ ਤੁਸੀਂ ਸੰਪਰਕ। ਥਣ ਚਾਰੇ ਵਾਈਟ ਆ ਗਿਆ, ਇੱਧਰ ਵੇਖੋ।
ਥੱਲਿਓ ਮੈਂ ਬਹੁਤ ਜ਼ਿਆਦੀ ਜ਼ਬਰ ਸੰਧੂ ਸਾਹਿਬ। ਥੱਲੇ ਦੇ ਅੰਦਰ ਇੱਥੇ ਹਨੇਰਾ ਵਾ, ਪਾਉਣ ਦੇ ਪੂਰੀ ਸਾਫ ਜੀ ਫੜੋ।
ਹਾਂ ਹਾਂ, ਐਨ ਕੋਈ ਗੱਲ ਨਹੀਂ।
ਬੱਤੀ ਬੁੱਤੀ ਬੰਦ ਵਾ।
ਤੇ ਗਗਨ ਕੀ ਲੈਣ ਦੇਣ, ਕੀ ਡਿਮਾਂਡ ਰਹੂਗੀ ਇਹਦੀ?
ਦੇ ਦਈਏ 160 ਦੀ, ਇੱਕ 160 ਦੀ ਦੇ ਦਈਏ।
ਹੈ 160 ਦੀ ਦੇ ਦੇ, 160 ਦੀ ਦੇ ਦੇ, ਕੋਈ ਗੱਲ ਨਹੀਂ, 160 ਦੀ ਦੇ ਦੇ, ਪਰ
ਆਹੋ ਮੈਂ ਚੰਗੀ ਕਰਾ ਲਓ ਜੋ ਛੋਟ ਕਰਾਉਣੀ ਆ, ਕੋਈ ਗੱਲ ਨਹੀਂ, ਜੋ ਮੇਰਾ ਭਰਾ ਕਹਿ ਦੂਗਾ
ਕਰਕੇ ਦਈਏ ਜਾਇਜ਼, ਡੇਢ ਤੋਂ ਵੀ ਵਾਹਵਾ ਅੰਦਰ ਦਈਏ।
ਕਰਦੇ, ਜੋ ਵੀ ਕਰਦੇ ਜੋ ਕਰਨਾ। ਮੈਂ ਉਦੋਂ ਬੋਲਿਆ ਮੈਂ ਕਿ ਨਹੀਂ?
40 42 ਦੀ ਹੁੰਦੀ ਕਿ ਨਹੀਂ ਹੁੰਦੀ? 40 42 ਦੀ ਹੁੰਦੀ ਕਿ ਨਹੀਂ?
35 ਦੀ ਹਾਂ ਨਾ ਦੇਣੀ ਆ ਬਿਲਕੁਲ ਹੀ, ਸਾਰੀਆਂ ਗੱਲਾਂ ਹੀ ਛੱਡਤੀਆਂ ਆਪਾਂ।
ਖਲੋ ਜਾ, ਲੈ ਵੀ ਕਸਰਾਂ ਹੀ ਕੱਢਤੀਆਂ ਜੀ।
ਆ
1.35 ਦੀ ਗਗਨਾਂ ਦਾ ਵੀ ਦੇਣੀ ਆ। ਬਾਕੀ ਮੇਰੇ ਭਰਾ ਚਲੋ ਸਿਆਣੇ ਆ ਸਾਰੇ, ਜਿਹਨੂੰ ਪਤਾ ਵੀ ਅੱਜ 13 ਕਿਲੋ ਬੋਲੇ ਬੋਲਾ ਹੈ, ਤੇ ਦੁੱਧ ਉਹਨਾਂ ਕਰਮਾਂ ਵਾਲੀ ਮੈਂਹ ਨੇ ਕਿਉਂ ਨਹੀਂ ਚਵਾਉਣਾ, ਠੀਕ ਆ ਜੀ। ਕੋਈ 15 16 ਕਿਲੋ ਦੁੱਧ ਵੀ ਚੋ ਸਕਦੇ ਜੀ।
ਸੰਧੂ ਸਾਹਿਬ ਚ ਚੰਗੇ ਬਰੀਡਰ ਤੇ ਮੈਂ ਚੱਲ ਗਈ, ਭਾਵੇਂ 16 ਦਾ 17 ਵੀ ਚੋਲੇ, ਬਹੁਤ ਜ਼ਿਆਦੀ ਮੈਂਹ ਚੰਗੀ ਆ।
ਹਾਂ, ਬਿਲਕੁਲ।
ਹਾਂਜੀ,
ਲਓ ਵੀ ਇਹ ਦੋਸਤੋ ਮੱਝ ਤੁਹਾਨੂੰ ਦਿਖਾ ਦਿੱਤੀ ਹੈ, ਵੱਡੀ ਆ, ਨੀਲੀ ਦਾ ਕੋਈ ਭਰਾ ਸ਼ੌਂਕ ਰੱਖਦਾ, ਮਗਰ ਕੱਟਾ ਨੀਲੀ ਦਾ।
ਇਹ ਕੱਟੀ ਸੇਲ ਹੋ ਗਈ ਆ।
ਇਹ ਅਗਲੀ ਜਿਹੜੀ ਤੁਹਾਨੂੰ ਮੱਝ ਦਿਖਾ ਦਿੰਦੇ ਆ, ਸੇਲ ਹੋ ਗਈ ਆ। ਇਹ ਵੀ ਤਾਜ਼ੀ ਸੂਈ ਸੀ।
ਪਰਸੋਂ ਰਾਤ ਦੀ ਸੂਈ ਸੰਧੂ ਸਾਹਿਬ, 11 12 ਕਿਲੋ ਧਾਰਾਂ ਸੀ, ਬਹੁਤ ਚੰਗੀ ਸੀ ਮੈਂਹ।
ਅੱਛਾ ਜੀ, ਹਾਂ
ਇਹ ਚਲੋ ਆਪਣਾ ਸਿਰੇ ਸੌਦਾ ਹੋ ਗਿਆ ਵਾ।
ਠੀਕ ਆ।
ਹਾਂਜੀ,
ਤੇ ਅੱਜ ਮਾਰਨਿੰਗ ਸੇਲ ਕਰਤੀ ਆ।
ਆ ਕੱਟੀ ਨੂੰ ਕਲਿੱਪ ਦੇ ਤੇ ਮੈਂ ਚੰਗਾ ਲੱਗਾ, 6 ਦੰਦ ਪਿਓਰ ਆ ਜੀ।
ਹਾਂ, ਮੋਹਰਾ ਦੇ ਵਿੱਚ ਸੀ ਹਨਾ, ਛੋਟਾ ਸਿੰਘ ਸੀ, ਮੱਥਾ ਬਿਲਕੁਲ ਬਲੈਕ, ਮਗਰ ਵੀ ਕੱਟੀ ਸੀ, ਮਗਰ ਕੱਟਾ ਸੀਗਾ, ਠੀਕ ਆ।
ਹਾਂ, ਮੋਹਰਾ ਚ ਮੋਹਰਾ ਚ। ਲੈ ਪੁੱਤ ਓਏ, ਮਗਰ ਕੱਟਾ ਸੀ। ਹਾਂ, ਇਹ ਵੇਗੀ ਕਰਮ ਵਾਲੀ।
ਇਹ ਜਿਹੜੀ ਦੋਸਤੋ ਸੇਲ ਹੋ ਚੁੱਕੀ ਆ, ਇਹ ਵਿਕ ਗਈ ਆ।
ਹੂੰ,
ਇਹਦੇ ਲਈ ਬੇਸ਼ੱਕ ਕੋਈ ਭਰਾ ਚਲੋ ਫੋਨ ਨਾ ਲਾਵੇ, ਇੱਕ ਵਿਖਾ ਦਿੱਤਾ ਵੀ ਜਾਨਵਰ ਸੀਗਾ ਵੀਰ ਦੇ ਕੋਲ, ਇਹ ਵਿਕ ਚੁੱਕਿਆ।
ਹਾਂਜੀ, ਬਸ ਜੀ ਬਸ
ਬਾਕੀ ਮਾਲ ਤਕਰੀਬਨ ਸਾਰਾ ਜਿਹੜਾ ਸੂਇਆ ਸਵਾਇਆ, ਵਿੱਚੋਂ ਦੋ ਵਹਿੜਾਂ ਨੂੰ ਛੱਡ ਕੇ ਦੋ ਵਹਿੜਾਂ ਗੱਭਣ ਆ। ਬਾਕੀ ਮੇਰਾ ਭਰਾ ਜਿਹੜੇ ਚੁਵਾਈ ਵਾਲੇ ਪਸ਼ੂ ਆ, ਦੋ ਦੋ ਟਾਈਮ ਚਾਰ ਚਾਰ ਟਾਈਮ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਚੋ ਚੋ ਕੇ ਤਸੱਲੀਆਂ ਕਰੋ, ਤੇ ਗੱਭਣ ਪਸ਼ੂ ਆਪਣੇ ਟਿੱਪ ਕੇ ਭਰਾ ਕੇ ਤਸੱਲੀ ਕਰੋ, ਠੀਕ ਆ ਜੀ।
ਬਸ ਜੀ ਬਸ।
ਸੋ ਇਹ ਅੱਜ ਮਾਲ ਸੀਗਾ ਤੇ ਇੱਕ ਗਗਨ ਆਪਣੇ ਨੰਬਰ ਜਿਹੜੇ ਕਰ ਦਿਓ ਸਾਂਝੇ ਵੀਰ।
8847507397 ਜੀ।
ਠੀਕ ਆ ਭਾਜੀ, ਓਕੇ ਵੀਰ, ਸਤਿ ਸ੍ਰੀ ਅਕਾਲ ਮਹਾਰਾਜ।
ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਇਹ ਸੀ ਵੀਰ ਗਗਨ, ਠੀਕ ਆ ਜੀ, ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰ ਲਿਓ, ਐਡਰੈਸ ਆਪਾਂ ਕਨਫਰਮ ਕਰਾ ਦਿੱਤਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।